ਅੱਜ ਦੀ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂ, ਉਹ ਕਹਾਣੀ ਹੈ ਇਸ ਭੈਣ ਦੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਭੈਣ ਰਾਜ ਮਿਸਤਰੀ ਦਾ ਕੰਮ ਕਰ ਰਹੀ ਹੈ। ਇਸ ਭੈਣ ਦੀ ਉਮਰ 55 ਸਾਲ ਤੋਂ ਵੱਧ ਹੈ ਤੇ ਇਹ ਕਿਉਂ ਇਸ ਉਮਰ ਦੇ ਵਿੱਚ ਕੰਮ ਕਰਨ ਲਈ ਮਜਬੂਰ ਹੋ ਰਹੀ ਹੈ ਤੇ ਕਿਉਂ ਇਸ ਭੈਣ ਨੂੰ ਇਹ ਕੰਮ ਕਰਨਾ ਪੈ ਰਿਹਾ। ਇਹ ਬਹੁਤ ਔਖਾ ਕੰਮ ਭੈਣ ਬੜੀ ਆਸਾਨੀ ਦੇ ਨਾਲ ਕਰ ਰਹੀ ਹੈ, ਪਰ ਇਹਦੀ ਜ਼ਿੰਦਗੀ ਉਨੀ ਆਸਾਨ ਨਹੀਂ। ਸੁਣਾਉਂਦੇ ਹਾਂ ਤੁਹਾਨੂੰ ਇਸ ਭੈਣ ਦੀ ਕਹਾਣੀ ਤੇ ਕਿਉਂ ਇਹ ਵੀ ਦੱਸਦੇ ਹਾਂ ਕਿ ਕੀ ਕਾਰਨ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਵਾਪਰੇ ਕਿ ਜਿਸ ਦੇ ਨਾਲ ਇਸ ਨੂੰ 55 ਸਾਲ ਦੀ ਉਮਰ 'ਚ, ਜਿਹੜੀ ਉਮਰ 'ਚ ਰਿਟਾਇਰ ਹੋ ਜਾਂਦਾ ਬੰਦਾ, ਬਹਿ ਕੇ ਆਪਣੇ ਦੋਹਤੇ ਪੋਤੀਆਂ ਨੂੰ ਖਿਡਾਉਂਦਾ, ਉਸ ਉਮਰ 'ਚ ਰਾਜ ਮਿਸਤਰੀ ਦਾ ਕੰਮ ਕਰ ਰਹੀ ਹੈ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਕਰਕੇ ਇਸ ਭੈਣ ਦਾ ਹੌਸਲਾ ਵੀ ਜ਼ਰੂਰ ਵਧਾਇਓ ਜੇ।
ਭੈਣ ਜੀ, ਕੀ ਨਾਂ ਜੀ ਤੁਹਾਡਾ?
ਹਰਪਾਲ ਕੌਰ।
ਭੈਣ ਜੀ, ਜਿਵੇਂ ਆਹ ਕੰਮ, ਇਹਦੇ ਨਾਲ ਹੱਥ ਪੈਰ ਖਰਾਬ ਹੋ ਜਾਂਦੇ, ਸੀਮੈਂਟ ਵਾਲਾ ਕੰਮ ਹੈ ਇਹ, ਇਹ ਕਰਨ ਦਾ ਕਿਵੇਂ ਸੋਚਿਆ ਤੁਸੀਂ?
ਹਾਂਜੀ ਹਾਂਜੀ। ਇਹ ਫਿਰ ਟੂਪ ਵਗੈਰਾ ਉਹਦੀ ਲਾ ਕੇ ਆਪਦਾ ਮਿਹਨਤ ਦਸਤਾਨੇ ਚੜਾ ਕੇ ਕਰੀ ਜਾਂਦੇ ਆ।
ਤੇ ਇਹ ਕੰਮ ਕੀ ਕਰਦੇ ਹੋ ਹੁਣ ਤੁਸੀਂ?
ਇਹ ਬਸ ਬੱਤੇ ਬਣਾਉਂਦੇ ਆ, ਜੇ ਆ ਪੱਥਰ, ਟਾਈਲਾਂ ਸੀਮੈਂਟ ਦੇ, ਹਾਂ, ਜਿਵੇਂ ਨੱਕੇ ਹੋਏ, ਕੁਰਸੀਆਂ ਹੋਈਆਂ, ਮੇਜ਼ ਹੋਏ, ਇਹ ਆ ਬਣੇ ਪਏ ਆ ਵੇਖੋ ਜੀ ਸਭ।
ਸੀਮੈਂਟ ਦੇ। ਹੂੰ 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 ਆਹ ਸਾਰਾ ਜਿਹੜਾ ਇਹ ਤੁਸੀਂ ਬਣਾ ਰਹੇ ਹੋ।
ਹਾਂਜੀ, ਇਹ ਅਸੀਂ ਕਰੀ ਜਾਂਦੇ ਆ।
ਹੂੰ
ਲੈਟਰਿੰਗ ਵਾਲੇ ਡੈਗ, ਇਹ ਬਸ ਐਂ।
ਹੂੰ ਤੇ ਇਹ ਕਿੱਥੋਂ ਸਿੱਖਿਆ ਤੁਸੀਂ ਕੰਮ?
ਆਪ ਹੀ ਜੀ, ਬਸ ਉਹ ਇਦੋਂ ਅਗਲੇ ਪਾਸੇ ਠੇਕੇਦਾਰ ਹੈਗਾ ਸਾਡੇ ਨਾਲ, ਉਹ ਗਿਆਨੀ ਠੇਕੇਦਾਰ ਉਹ ਹੈਗਾ ਨਿਆਮੀ ਵਾਲੇ ਦਾ, ਬਸ ਉਹਨਾਂ ਨਾਲ ਦਿਹਾੜੀ ਤੇ ਲੱਗੇ ਸੀਗੇ, ਉਹਨਾਂ ਨੂੰ ਵੇਖ ਵੇਖ ਕੇ ਅਸੀਂ ਤਰੀਕਾ ਸਿੱਖ ਗਏ।
ਅੱਛਾ। ਹੂੰ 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 ਅੱਛਾ, ਹੀ ਸਿੱਖ ਗਏ ਕਰਦੇ ਕਰਦੇ।
ਹਾਂਜੀ ਹਾਂ, ਉਹਨਾਂ ਨੇ ਹੁਣ ਅੱਗੇ ਕੰਮ ਚਲਾਇਆ ਗਾ ਸੂਏ ਤੋਂ ਅਗਲੇ ਪਾਸੇ, ਅਸੀਂ ਇੱਥੇ ਆਂ ਦਿਹਾੜੀ ਤੇ।
ਠੀਕ ਹੈ। ਤੇ ਇਹ ਜਦੋਂ ਅਮਨ ਵੀ ਔਰਤਾਂ ਨੂੰ ਹੁੰਦਾ ਵੀ ਮੇਰੇ ਹੱਥ ਵਧੀਆ ਰਹਿਣ, ਮੇਰੇ ਉਹ ਰਹਿਣ, ਹਨਾ?
ਨਹੀਂ ਜੀ, ਉਹ ਜੇ ਫਿਰ ਹੁਣ ਮਿਹਨਤ ਹੈ, ਹੁਣ ਜਦੋਂ ਬੱਚੇ ਵਹਿ ਗਏ ਔਰ ਡੋਡੀ ਅੱਡ ਹੋ ਗਏ, ਫਿਰ ਆਪ ਦੀ ਤਾਂ ਕਰਕੇ ਖਾਣੀ ਪੈਂਦੀ ਹੈ।
ਹੈ। ਹੂੰ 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 ਮਤਲਬ ਤੁਸੀਂ ਆਪਦੇ ਹੁਣ ਪੇਟ ਲਈ ਹੈ ਨਾ ਵੀ ਇਹ ਕਰਦੇ ਹੋ।
ਹਾਂ, ਵੀ ਆਪਦੇ ਵੀ ਬੱਚਾ ਹੁਣ ਗਰੀਬੀ ਹੈ, ਬੱਚੇ ਆ ਉਹ ਆਪ ਦੇ ਪਾਲਣਗੇ ਪੜ੍ਹਾਈ ਕਰ।
ਹਾਂ, ਉਹਨਾਂ ਕੋਲੇ ਵੀ ਇੰਨਾ ਕੰਮ ਹੁੰਦਾ ਨਹੀਂ ਵੀ ਉਹ ਸਾਰਾ ਖਰਚਾ ਚੱਕ ਲੈਣ, ਹਨਾ?
ਹਾਂਜੀ ਹਾਂ, ਚੱਕਣਾ ਵੀ ਮਾਂ ਪਿਓ ਦਾ ਖਰਚਾ, ਚੱਲ ਜਿੰਨੇ ਕੁ ਚੱਲਦੀਆਂ ਉਹਨੇ ਕੁ ਤਾਂ ਕਰਗੇ ਕਰਗੇ।
ਹੂੰ ਹੂੰ ਉਹਨਾਂ ਚਿਰ ਤੱਕ ਕਰੀਏ। ਹੂੰ ਹੂੰ
ਹਾਂਜੀ, ਇਹੀ ਹੈ ਬਸ ਹੋਰ।
ਤੇ ਭੈਣ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਇਹਦੇ 'ਚ ਆ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਤੇ ਇਹਦੇ 'ਚ ਦਿੱਕਤ ਕੀ ਕੀ ਆਉਂਦੀ ਆ? ਮਾਸ ਮੂਸ ਪਾਟ ਜਾਂਦਾ ਹੈ?
ਆਹ ਵੇਖੋ ਜੀ, ਕੁਛ ਨੀ ਗਾ, ਬਸ ਬਾਹਰ ਜਾਂਦੇ ਆ ਵੇਖ, ਫਿਰ ਦਵਾਈ ਲਾ ਲੈਂਦੇ ਆ।
ਹੂੰ ਹੂੰ ਆ ਸਾਰਾ ਮਾਸ ਪੱਟਿਆ ਪਿਆ ਹੈ।
ਹਾਂ ਜੀ, ਇਹ ਆਏ ਫਿਰ ਕਰ ਮਿਹਨਤ ਤਾਂ ਕਰਨੀ ਹੈ ਨਾ।
ਹੂੰ
ਹਾਂ, ਟੂਪ ਵਗੈਰਾ ਲਾ ਲੈਂਦੇ ਆ, ਕੋਈ ਗੋਲੀ ਖਾ ਲੈਂਦੇ ਆ ਐਲਰਜੀ ਤੋਂ, ਬਸ ਐਂ ਕਰੀ ਜਾਂਦੇ ਹਾਂ।
ਹੂੰ ਤੇ ਇਹ ਆ ਜਿਹੜਾ ਤੁਸੀਂ ਆ ਕਰਦੇ ਹੋ, ਇਹ ਹੁਣ ਆਪਦਾ ਸਾਰਾ ਲਾ ਲੈਂਦੇ ਹੋ ਸੀਮੈਂਟ ਸਮੁੰਟ ਵੀ ਕਿੰਨਾ ਪੈਂਦਾ, ਕਿੰਨਾ ਬਜਰੀ?
ਹਾਂਜੀ, ਇਹ ਸਮਝ ਲੈ ਵੀ 9 ਬੱਠਲ ਬੱਜਰੀ ਦੇ, 5 ਰੇਤੇ ਦੇ, 2 ਘਿੱਗਰ ਦੇ, ਵੀ ਐਂ ਸਾਰਾ ਇੱਕ ਗੱਟਾ ਸੀਮੈਂਟ ਦਾ ਪਾ ਕੇ ਸੀ ਆਪਦਾ ਕੰਮ।
ਹੂੰ ਸਾਰਾ ਕੁਛ ਆਪ ਹੀ ਕਰਦੇ ਹੋ ਹੈਂ?
ਹਾਂਜੀ, ਆਪ ਹੀ ਕਰ ਲੈਂਦੇ ਹਾਂ।
ਇੱਥੋਂ ਰਲਾ ਵੀ ਆਪ ਲੈਂਦੇ ਹੋ ਹੈਂ?
ਹਾਂਜੀ ਹਾਂਜੀ।
ਤੇ ਕਿੰਨੇ ਬਣਾ ਦਿੰਦੇ ਹੋ ਬੱਤੇ ਜੇ ਜਾਂ ਕਿੰਨਾ ਕੰਮ ਕਰ ਦਿੰਦੇ ਹੋ?
ਅਸੀਂ ਜੀ ਜੇ ਹੁਣ ਸਾਡੀ ਨੀਤ ਸਿੱਧੀ ਹੋਵੇ, ਕਿਉਂ ਗੱਪ ਮਾਰ ਕੇ ਤਾਂ 50 ਵੀ ਪਾ ਦਿੰਦੇ ਆ, ਨਹੀਂ 40 ਤੱਕ ਹੀ ਰੋਜ਼ਾਨਾ ਨੂੰ ਪਾ ਕੇ ਤੇ 50-60 ਟਾਈਲਾਂ ਵੀ ਬਣਾ ਦਿੰਦੇ ਆ।
ਹੂੰ ਹੂੰ
ਵੀ ਹੁਣ ਦਿਨ ਵੱਡੇ ਹੋ ਗਏ, ਵਿੱਚ ਦੀ ਦਮ ਵਗੈਰਾ ਵੀ ਲੈ ਲੈਂਦੇ ਹਾਂ, ਰੋਟੀ ਪਾਣੀ ਵੀ ਖਾਂਦੇ ਹਾਂ।
ਹੂੰ ਹੂੰ।
ਐਂ ਜੀ ਕਿ ਜਾਨੀ ਦੀ ਕਿ ਆਪਦਾ ਤੋਰਾ ਤੋਰੀ ਜਾਂਦੇ ਹਾਂ।
ਕਿੰਨੇ ਘੰਟੇ ਕੰਮ ਕਰਦੇ ਹੋ?
ਅਸੀਂ ਜੀ
ਹੂੰ।
ਅਸੀਂ 8 ਵਜੇ ਤੋਂ ਆ ਕੇ 7 ਵਜੇ ਤੱਕ ਕੰਮ ਕਰਦੇ ਹਾਂ।
ਮਤਲਬ 12 ਦਾ 11 12 ਘੰਟੇ ਕੰਮ ਕਰਦੇ ਹੋ।
ਹਾਂ ਹਾਂ ਹਾਂਜੀ ਹਾਂਜੀ।
ਤੇ ਇਹ ਥਕਾਵਟ ਨਹੀਂ ਹੁੰਦੀ ਫਿਰ?
ਥਕਾਵਟ ਤਾਂ ਜੀ ਵੀ ਜਿਵੇਂ ਹੁਣ ਫਰਮਾ ਭਰਦੇ, 10 ਮਿੰਟ ਬਹਿ ਜਾ, ਚੱਕ ਕੇ ਗਾਂਹ ਕਰਦੇ, ਉਹ ਭਰ ਕੇ ਸਫਾਈ ਲਾ ਲੈ। ਥਕਾਵਟ ਤਾਂ ਹੁਣ ਆਉਂਦੀ ਹੈ ਥੋੜੀ ਥੋੜੀ ਤਾਂ ਸਰੀਰ ਨੂੰ ਉਮਰ ਮੁਤਾਬਕ, ਜਿਵੇਂ ਹੁਣ ਮੈਂ ਹੁਣ 60 65 ਸਾਲ ਦੀ ਹਾਂ, ਵੀ ਐਂ ਤਾਂ ਫਿਰ ਥਕਾਵਟ ਤਾਂ ਆਉਂਦੀ ਆ।
ਹੂੰ ਹੂੰ ਹੂੰ। ਪੈਨਸ਼ਨ ਪੁਨਸ਼ਨ ਨਹੀਂ ਮਿਲਦੀ?
ਪੈਨਸ਼ਨ ਮਿਲਦੀ ਹੈ ਜੀ।
ਮਿਲਦੀ ਹੈ।
ਹਾਂਜੀ।
ਪਰ ਉਹ 1500 ਨਾਲ ਕੀ ਹੁੰਦਾ ਹਨਾ?
ਹਾਂ, ਉਹਦੇ ਨਾਲ ਕਿੱਥੇ ਗਿਆ 1500 ਦੇ ਤਾਂ ਹੁਣ 20 ਰੁਪਈਆਂ ਦੀ ਸਬਜ਼ੀ ਲੈ, 25 ਦਾ ਦੁੱਧ ਲੈ, ਸਮਝ ਲੈ ਸਾਰਾ ਖਰਚਾ, ਖੰਡ ਵਗੈਰਾ ਸਾਰਾ ਕੁਛ ਖਰਚਾ ਤਾਂ ਆਈ ਜਾਂਦਾ ਜੀ।
ਹੂੰ
ਕੋਈ ਰਿਸ਼ਤੇਦਾਰ ਆ ਗਿਆ ਤਾਂ ਵੀ ਖਰਚਾ ਤਾਂ ਆਉਂਦਾ ਹੀ ਆਉਂਦਾ।
ਹੂੰ ਹੂੰ। ਤੇ ਦਿਹਾੜੀ ਕਿੰਨੀ ਹੈ ਇੱਥੇ?
ਇੱਥੇ ਜੀ ਦਿਹਾੜੀ ਉਹ ਮੁੰਡੇ ਦੀ 450 ਹੈ, ਮੇਰੀ 250 ਹੈ।
ਅੱਛਾ, ਇੰਨਾ ਫਰਕ ਹੈ।
ਹਾਂਜੀ ਹਾਂਜੀ।
ਚਲੋ ਕੰਮ ਕਰਨਾ ਹਨਾ, ਪਰ ਔਰਤ ਵੀ ਤਾਂ ਉਨਾ ਕੰਮ ਹੀ ਕਰਦੀ ਹੈ ਹਨਾ।
ਹਾਂ, ਫੇਰ ਹੁਣ ਜੀ ਮਜਬੂਰੀ ਮਾਰੇ ਹੁਣ ਕੰਮ ਨਹੀਂ ਚੱਲ ਰਹੇ Punjab ਦੇ ਵਿੱਚ, ਕਿੰਨੇ ਕੁ ਕੰਮ ਚੱਲਦੇ ਆ।
ਹੂੰ
ਕਣਕਾਂ ਲੋਕਾਂ ਨੇ ਮਸ਼ੀਨਾਂ ਤੋਂ ਵਢਾ ਲਈਆਂ, ਤੂੜੀਆਂ ਵਢਾ ਲਈਆਂ, ਹੁਣ ਝੋਨਾ, ਜਿਹੜਾ ਝੋਨਾ ਲਾਉਣ ਵਾਲਾ ਉਹ ਤਾਂ ਲਾ ਲੂਗਾ, ਤੇ ਜਿਹੜੀ ਮੇਰੇ ਵਰਗੀ ਕੋਲੋਂ ਨਹੀਂ ਲੱਗਦਾ ਉਹ ਤਾਂ ਫਿਰ ਬਸ ਹੀ ਹੈ ਨਾ।
ਹੂੰ ਹੂੰ ਹੂੰ। ਫਿਰ ਇਸ ਲਈ ਤੁਹਾਨੂੰ ਵੀ ਇੱਕ ਮਿਹਨਤ ਹੈ, ਪਰ ਇਹ ਕੰਮ ਵੀ ਪੱਕਾ ਸਾਰਾ ਸਾਲ ਮਿਲਦਾ ਹਨਾ।
ਹਾਂਜੀ, ਇਹ ਕੰਮ ਵੀ ਜਾਂਦੀ ਖੜਦਾ ਨਹੀਂ, ਸਾਡੀ ਦਿਹਾੜੀ ਨਹੀਂ ਮਰਦੀ। ਅਸੀਂ ਕੋਈ ਦਿੱਕਤ ਕਾਰਨ ਤਾਂ ਭਲਾ ਵੀ ਦਿਹਾੜੀ ਮਾਰ ਲਈਏ, ਨਹੀਂ ਤੁਰੇ ਹੀ ਆਉਂਦੇ ਹਾਂ।
ਹੂੰ ਹੂੰ। ਪੱਕਾ ਕੰਮ ਮਿਲਦਾ ਤੇ ਫਿਰ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ 6-7 ਹਜ਼ਾਰ ਨਾਲ।
ਹਾਂਜੀ, ਪੱਕਾ ਕੰਮ ਹੋ ਜਾਂਦਾ ਜੀ, ਫਿਰ ਬੱਚਾ ਅੱਡ ਹੈ, ਮੇਰਾ ਆਪ ਦਾ ਤਾਂ ਨਿਕਲ ਹੀ ਜਾਂਦਾ ਖਰਚਾ।
ਹੂੰ ਹੂੰ। ਅੱਛਾ, ਤੁਸੀਂ ਇਕੱਲੇ ਹੀ ਹੋ?
ਹਾਂਜੀ, ਮੇਰਾ ਆਪ ਦਾ ਤਾਂ ਨਿਕਲ ਹੀ ਜਾਂਦਾ।
ਹੂੰ। ਹਾਂ, ਚਲੋ ਇੰਨਾ ਕਿੰਨਾ ਖਰਚਾ ਫਿਰ ਨਾਲ ਸਮਾਂ, ਨਾਲੇ ਵੇ ਪੋਤੇ ਪੋਤੀਆਂ ਨੂੰ ਵਧੀਆ ਆਪਦੀ ਚੀਜ਼ ਚੂਜ਼ ਦਵਾ ਦਿੰਦੇ ਹੋਗੇ ਨਾ।
ਹਾਂਜੀ, ਹੋਰ ਆ ਜਾਂਦੇ ਆ, ਖੇਡਦੇ ਪੈਂਦੇ ਤਾਂ ਮੇਰੇ ਕੋਲੇ ਪੋਤੇ ਪੋਤੀਆਂ। ਪੋਤਾ 9ਵੀਂ ਚ ਹੋ ਗਿਆ, ਪੋਤੀ 8ਵੀਂ ਚ ਹੋ ਗਈ।
ਅੱਛਾ। ਹੂੰ। ਚਲੋ ਵਧੀਆ ਫਿਰ ਨਾ, ਵੀ ਐ ਨਹੀਂ ਹੁੰਦਾ ਵੀ ਕਿਸੇ ਵੱਲ ਵੇਖਣਾ ਨਹੀਂ ਪੈਂਦਾ ਹਨਾ।
ਹੋਰ ਹਾਂਜੀ, ਵੀ ਐ ਨਹੀਂ ਕਹਿ ਸਕਦੇ ਵੀ ਬੱਚਿਆਂ ਨੂੰ ਐ ਤੰਗੀ ਨਹੀਂ ਦਿੱਤੀ ਕਦੇ ਵੀ, ਇੰਨਾ ਚਿਰ ਹੋ ਗਿਆ ਵੀ ਸਾਨੂੰ ਪੈਸੇ ਦਿਓ ਅਸੀਂ ਕਿਤੇ ਜਾਣਾ।
ਹੂੰ ਹੂੰ
ਆਪਦੀ ਮਿਹਨਤ ਕਰੀਦੀ ਹੈ, ਖਾਈਦੀ ਹੈ।
ਹੂੰ। ਜਿਵੇਂ ਇੱਕ ਹੋਰ ਸਵਾਲ ਹੈ ਵੀ ਹਨਾ, ਵੀ ਔਰਤਾਂ ਨੂੰ ਹਨਾ ਕੰਮ ਕਰਦੀਆਂ ਨੂੰ ਵੇਖ ਕੇ ਵੀ ਮਰਦ ਆ ਜਿਹੜੇ ਉਹ ਗਲਤ ਨਿਗਾਹ ਨਾਲ ਦੇਖਣ ਲੱਗ ਜਾਂਦੇ, ਤੁਹਾਨੂੰ ਤਾਂ ਨਹੀਂ ਕਦੇ ਕੋਈ ਗਲਤ ਸ਼ਬਦ ਭਾਸ਼ਾ ਕਿਸੇ ਨੇ ਵਰਤੀ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਆਉਂਦਾ ਹੀ ਨਹੀਂ ਇੱਥੇ।
ਅੱਛਾ।
ਇਹ ਮੁੰਡਾ ਬਾਈਬਲ ਤੋਂ ਆਉਂਦਾ ਹੈਗਾ ਤੇ ਮੈਂ ਇੱਥੋਂ ਹੀ ਆਉਂਦੀ ਆ, ਆ ਬਸਤੀ ਚੋਂ ਹੀ।
ਹੂੰ ਹੂੰ।
ਐਵੇਂ ਕਹਿ ਦਈਏ ਵਿਚਾਰੇ ਨਹੀਂ ਚੰਗੀ ਮਾੜੀ, ਆਉਂਦੇ ਹੀ ਨਹੀਂ। ਕੀ ਹੋ ਗਿਆ ਜੇ ਤੁਰੇ ਜਾਂਦੇ ਗੇੜਾ ਮਾਰ ਜਾਣ।
ਨਹੀਂ, ਉਹ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਕੋਈ ਸਮਾਨ ਸਮੂਨ ਲੈਣ ਆਉਂਦੇ ਆ।
ਹਾਂ, ਨਹੀਂ ਨਹੀਂ ਜੀ, ਨਹੀਂ ਹਜੇ ਤੱਕ ਨਹੀਂ ਆਏ।
ਹੂੰ। ਮੈਂ ਮਾਲਕ ਤਾਂ ਜਿਹਨੇ ਮਾਲਕ ਨਹੀਂ ਕੁਝ ਕਹਿੰਦੇ ਹੁੰਦੇ ਤੇ ਹਾਂ।
ਹਾਂ, ਨਹੀਂ ਨਹੀਂ ਜੀ, ਕੋਈ ਨਹੀਂ ਮਾਲ ਲੈਣ ਵਾਲਾ ਕੋਈ ਨਹੀਂ ਹਜੇ ਤੱਕ ਆਪਣਾ ਨੂੰ ਕੋਈ ਗਲਤ ਬੋਲਦੇ ਹੀ ਨਹੀਂ ਗੇ।
ਹੂੰ।
ਕਹਿ ਲਈਏ। ਬਾਕੀ ਉਧਰਲੀ ਫੈਕਟਰੀ 'ਚ ਮਲੀਮ ਰੱਖਿਆ ਵਾ, ਜਦੋਂ ਕੋਈ ਆ ਜਾਂਦਾ ਅਸੀਂ ਫੋਨ ਕਰ ਦਿੰਦੇ ਹਾਂ, ਆ ਕੇ ਤੇ ਮਾਲ ਖਰੀਦ ਲੈਂਦੇ ਆ ਉਹ।
ਹੂੰ ਹੂੰ
ਅਸੀਂ ਕਦੇ ਬਸ ਕੇਰਾਂ ਕੱਢ ਤੇ ਉਧਰ ਨਹੀਂ ਜਾਣਾ ਅਸੀਂ, ਉਧਰੋਂ ਮਲੀਮ ਵੇਚੇ ਝੋਨਾ ਵੇਚੇ, ਸਾਡਾ ਤਾਂ ਇੱਧਰਲਾ ਇੱਧਰਲਾ ਹੀ ਕੰਮ ਹੈ।
ਹੂੰ ਹੂੰ। ਤੁਹਾਡਾ ਬਣਾਉਣ ਬਣਾਉਣ ਦਾ ਹੀ ਹੈ।
ਹਾਂਜੀ, ਸਾਡਾ ਬਣਾਉਣ ਬਣਾਉਣ ਦਾ ਹੀ ਹੈ।
ਤੇ ਕੋਈ ਇਹੋ ਜਿਹੀ ਗੱਲ ਹੋਈ ਹੋਵੇ ਵੀ ਜਿਹੜੀ ਜਦੋਂ ਕੋਈ ਦੇਖਦਾ ਹੋਊਗਾ ਵੀ ਜਾਂ ਘਰਦਿਆਂ ਨੂੰ ਤੁਸੀਂ ਦੱਸਦੇ ਹੋਵੋਗੇ ਵੀ ਮੈਂ ਆਹ ਕੰਮ ਕਰਦੀ ਹਾਂ, ਫਿਰ ਘਰਦੇ ਕੀ ਕਹਿੰਦੇ ਆ?
ਕੁਛ ਨਹੀਂ ਕਹਿੰਦੇ ਜੀ, ਹੁਣ ਮਿਹਨਤ ਤਾਂ ਕਰਨੀ ਆ, ਹੁਣ ਬੱਚਾ ਹੁਣ ਆਏ।
ਨਹੀਂ, ਐ ਨਹੀਂ ਕਹਿੰਦੇ ਵੀ ਬੰਦਿਆਂ ਵਾਲਾ ਕੰਮ ਹੈ ਨਾ ਵੀ ਹਾਂ, ਔਖਾ ਕੰਮ ਕਰਦੀ ਆ।
ਹਾਂ, ਨਹੀਂ ਕੁਛ ਨਹੀਂ ਕਹਿੰਦੇ ਗੇ, ਹੁਣ ਪਤਾ ਵੀ ਕੰਮ ਕੁਛ ਨਹੀਂ ਆਏ ਨਹੀਂ ਕਹਿੰਦੇ ਗੇ ਜੀ। ਫਿਰ ਹੁਣ ਪਤਾ ਹੀ ਹੈ ਜੇ ਉਹਨਾਂ ਦਾ ਵੀ ਟਾਈਮ ਪਾਸ ਜਿਵੇਂ ਹੁੰਦਾ ਉਹ ਕਰਦੇ ਆ, ਜਿਵੇਂ ਸਾਡਾ ਹੁੰਦਾ ਉਵੇਂ ਅਸੀਂ ਕਰੀ ਜਾਂਦੇ।
ਹੂੰ ਹੂੰ
ਮਿਹਨਤ ਤਾਂ ਹੁਣ ਨਰੇਗਾ ਵਾਲੇ ਹੈਗੇ ਆਵੇ ਵਿਚਾਰੇ ਤੜਕੇ ਦੇ ਆਏ ਆ, ਆ ਵੇਖੋ ਉਹ ਬੈਠੇ ਆ ਧੁੱਪੇ ਵਿਚਾਰੇ।
ਹੂੰ ਹੂੰ
ਵੀ ਹੁਣ ਕੰਮ ਤਾਂ ਕਰਨਾ ਕਰਨਾ ਹੀ ਹੈ, ਜਿਹੜੀਆਂ ਮਜਬੂਰੀਆਂ ਘਰਾਂ ਦੇ ਵਿੱਚ ਉਹ ਚੱਲ ਜਾਂਦਾ।
ਹੂੰ। ਦਿੱਕਤ ਤਾਂ ਬਹੁਤ ਆ ਜਾਂਦੀ ਹੈ ਨਾ, ਮਜਬੂਰੀ ਕਰਕੇ ਬੰਦੇ ਨੂੰ ਸਾਰਾ ਕੁਛ ਨਾ ਕੁਛ ਕਰਨਾ ਹੀ ਪੈਂਦਾ।
ਹਾਂਜੀ। ਹਾਂ, ਉਹ ਇੰਨਾ ਵੀ ਖੇਤਾਂ 'ਚ ਤੁਰਨ ਨਾਲੋਂ ਇੱਥੇ ਇੱਕ ਥਾਂ ਅਸੀਂ ਆਪਦਾ ਟਿਕ ਕੇ ਕੰਮ ਕਰੀ ਜਾਂਦੇ ਹਾਂ।
ਹੂੰ ਹੂੰ। ਹਾਂ, ਧੁੱਪੇ ਮੱਚਣ ਨਾਲੋਂ ਚਲੋ ਇਹ ਤਾਂ ਹੈ ਵੀ ਬੰਦਾ ਵੀ ਤਾਂ ਇੱਥੇ 10।
ਹਾਂਜੀ, ਬਸ ਆਹ ਤਿੰਨ ਪੂਰ ਪੈ ਗਿਆ ਤੇ ਡੇਢ ਸੀ ਹੋਰ ਲਾਉਣਾ, ਮੁੜ ਕੇ ਬਸ ਚੱਕ ਧਰ ਕਰ ਲਿਆ।
ਹੂੰ। ਫਿਰ ਉਹ ਉਸੇ ਨੂੰ ਹੀ ਸਹੀ ਕਰ ਲੈਂਦੇ, ਉਹਨੂੰ ਚੱਕ ਧਰ ਕਰੀ ਜਾਂਦੇ ਹੈ।
ਹਾਂਜੀ, ਆਹ ਹੁਣ ਜਿਹੜਾ ਕੱਲ ਦਾ ਪਾਇਆ ਮਾਲ ਇਹ ਚੱਕ ਕੇ ਵਿੱਚ ਧਰ ਦੇਣਾ, ਉਹ ਪਿਆ ਰਹੂ, ਕੱਲ ਨੂੰ ਧਰ ਦੇਣਾ, ਦੁਬਾਰੇ ਨਵਾਂ ਪਾ ਦੇਣਾ, ਬਸ ਐਂ ਚੱਲੀ ਜਾਣਾ।
ਹੂੰ ਹੂੰ। ਇਹ ਮਜ਼ਬੂਤ ਹੁੰਦੇ ਆ ਪੂਰੇ ਬੱਤੇ ਇਹ?
ਹਾਂਜੀ ਹਾਂਜੀ ਹਾਂਜੀ।
ਆ ਜਿਹੜੀਆਂ ਟਾਈਲਾਂ ਜੀਆਂ ਜੇ ਛੱਤ ਤੇ ਕੋਈ ਬੰਦਾ ਰੱਖ ਲੈਂਦਾ।
ਆਹ ਛੱਤ ਦੇ ਉੱਤੇ ਲਾਉਣ ਵਾਲੀਆਂ ਜੀ ਫਰਸ਼, ਜਿਹੜੀ ਉਹ ਉੱਥੇ ਪਈ ਹੈ ਟਾਇਲ, ਉਹ ਪਈ ਉਹ ਥੱਲੇ, ਉਹ ਜਾਂਦੀ ਇਹਨਾਂ ਬੱਤਿਆਂ ਦੇ ਉੱਤੇ ਪੈਂਦੀ ਹੈ।
ਹੂੰ ਹੂੰ। ਤੇ ਉਹ ਪੂਰਾ ਬੰਦਾ ਜਿਵੇਂ ਛਾਲ ਛੂਲ ਮਾਰੀ ਜਾਵੇ ਸਾਰਾ ਸਹੀ।
ਜਿਵੇਂ ਮਰਜ਼ੀ ਤੇ ਕੇਰਾਂ ਛੱਤ ਪੈ ਜੇ ਜੀ, ਭਲਾ ਉੱਤੇ ਨੱਚੀ ਜਾਓ, ਕੋਈ ਦਿੱਕਤ ਨਹੀਂ ਜੀ।
ਅੱਛਾ, ਕੁਛ ਨਹੀਂ ਹੁੰਦਾ ਹੈ।
ਉਹ ਮਸ਼ੀਨੀ ਬਣਦੀਆਂ। ਹਾਂਜੀ
ਹੂੰ। ਮਜ਼ਬੂਤੀ ਵੀ ਉਨੀ ਹੈ ਮਤਲਬ ਕਿ ਇਹ ਲੈਂਟਰ ਵਰਗਾ ਕੰਮ ਹੀ ਕਰ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ। ਆਹ ਉੱਪਰ ਲੱਗ ਜੇ, ਉਹ ਛੱਤ ਪੈ ਜੇ, ਉਹ ਵੀ ਪਈ ਵੀ ਆਪਣੇ ਛੱਤ ਉੱਤੇ ਤੁਰਿਆ ਫਿਰ ਕੋਈ ਛਾਲ ਮਾਰ ਕੁਛ ਧਰ ਦੇ ਉੱਤੇ, ਕੋਈ ਦਿੱਕਤ ਨਹੀਂ ਜੀ।
ਹੂੰ ਹੂੰ। ਅੱਛਾ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ।
ਹੂੰ। ਤੇ ਹੈ ਤੇ ਜਿਵੇਂ ਆਪਾਂ ਹੁਣ ਤੁਸੀਂ ਉਹਦੇ ਚ ਪਾਏ ਹੋਏ, ਉਹ ਚ ਉਹ ਬੱਤੇ ਜੇ ਬਣਾਏ ਆ, ਉਹਦੇ ਚ ਉਹ ਵੀ ਪਾ ਰਹੇ ਹੋ ਸੀਮੈਂਟ ਸਰੀਆ ਸੁਰੀਆ ਵੀ?
ਸਰੀਆ ਪਾਇਆ ਜੀ, ਤਿੰਨ ਸਰੀਏ ਪਾਉਂਦੇ ਆ ਉਹ ਪਏ ਵੱਢ ਕੇ।
ਅੱਛਾ, ਤੁਸੀਂ ਸਾਰੇ ਤੁਹਾਨੂੰ ਮਿੰਤੀ ਗਿਣਤੀ ਸਭ ਪਤਾ ਹੁਣ ਹੈ।
ਹਾਂਜੀ, ਸਾਰਾ ਪਤਾ ਸਾਡਾ।
ਹੂੰ। ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਸਾਨੂੰ ਮੈਨੂੰ 3 ਸਾਲ ਹੋ ਗਏ।
3 ਸਾਲਾਂ ਦਾ ਪੂਰਾ ਤਜਰਬਾ ਹੋ ਗਿਆ ਹੈ।
ਹਾਂਜੀ, 3 ਸਾਲ।
ਪਹਿਲਾਂ ਵੈਸੇ ਹੀ ਹੈਲਪ ਕਰਨ ਤੇ ਆਏ ਸੀ ਹੈਂ।
ਹਾਂ, ਪਹਿਲਾਂ ਵੈਸੇ ਦਿਹਾੜੀ ਤੇ, ਹਾਂ ਪਹਿਲਾਂ ਦਿਹਾੜੀ ਤੇ ਸੀ ਤੇ ਫਿਰ ਹੁਣ ਮੈਂ ਆਪ ਕੰਮ ਸਿੱਖ ਗਈ।
ਹੂੰ
ਉਹਨਾਂ ਨੇ ਉਧਰ ਚਲਾ ਲਿਆ, ਮੈਂ ਫਿਰ ਇੱਥੇ ਟਿਕੀ ਰਹਿੰਦੀ ਹਾਂ।
ਹੂੰ। ਹੁਣ ਫਿਰ ਪੂਰਾ ਮਿਸਤਰੀ ਬਣ ਗਏ।
ਹਾਂਜੀ।
ਚਲੋ ਭੈਣ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਤੁਹਾਡਾ ਅਣਮੁੱਲਾ ਟਾਈਮ ਦਿੱਤਾ। ਤੇ ਅਸੀਂ ਵੀ ਲੋਕ ਇਹੀ ਕਹਿੰਦੇ ਹਾਂ ਕਿ ਔਰਤਾਂ ਜਿੱਥੇ ਵੀ ਕੰਮ ਕਰਦੀਆਂ ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦਾ ਮਾਣ ਸਤਿਕਾਰ ਕਰੋ।
ਹਾਂ
ਤੇ ਉਹਨਾਂ ਔਰਤਾਂ ਨੂੰ ਇੱਕ ਜ਼ਰੂਰ ਬੇਨਤੀ ਹੈ ਵੀ ਦਿਹਾੜੀ ਜਿੰਨਾ ਕੁ, ਕਿਉਂਕਿ ਉਹ ਵੀ ਓਨਾ ਹੀ ਕੰਮ ਕਰਦੀਆਂ, ਉਹਨਾਂ ਨੂੰ ਪੂਰੀ ਦਿਆ ਕਰੋ।
ਹਾਂ,
ਇਹੀ ਸਾਡੀ ਬੇਨਤੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ। ਸਤਿ ਸ਼੍ਰੀ ਅਕਾਲ।